ਦੇਖੋ, ਹੁਣ ਇੱਕ ਪਲੇਅਰ ਨੇ ਪ੍ਰੈਕਟਿਸ ਕੀਤੀ, ਫਰਜ਼ ਕਰੋ ਉਹਨੇ ਦੋ ਸੈਸ਼ਨ ਮਿਲਾ ਕੇ 4-5 ਘੰਟੇ ਪ੍ਰੈਕਟਿਸ ਕੀਤੀ। ਉਹਦੇ ਕੋਲੇ ਇੱਥੇ ਇੰਡੀਆ ਦੇ ਵਿੱਚ ਰਿਕਵਰੀ ਸੋਰਸ ਕੀ ਹੈ? ਜ਼ੀਰੋ। ਵੱਧ ਤੋਂ ਵੱਧ ਕੀ ਹੈ, ਟੀਮ ਦਾ ਫਿਜ਼ੀਓ ਹੁੰਦਾ, ਉਹ ਤੁਹਾਡੀ ਮਾਲਿਸ਼ ਕਰ ਦੂਗਾ ਜਾਂ ਇੱਕ ਇਲੈਕਟ੍ਰੋਨਿਕ ਮਸ਼ੀਨਾਂ ਜਿਹੀਆਂ ਹੁੰਦੀਆਂ, ਉਹਦੇ ਨਾਲ ਟੈਂਸ ਜਿਹੀ ਲੱਗ ਜਾਂਦੀ, ਹੋਰ ਕੁਝ ਨਹੀਂ ਹੈਗਾ। ਬਾਹਰ ਦੇਖੋ ਕਿੰਨੀ ਆਪਸ਼ਨ ਆ। ਸੋਨਾ ਬਾਥ ਹੋ ਗਈ, ਸਟੀਮ ਬਾਥ ਹੋ ਗਈ, ਆਈਸ ਬਾਥ ਹੋ ਗਈ। ਇਹ ਚੀਜ਼ਾਂ ਜੀ ਮਸਟ ਆ ਅੱਜ ਦੇ ਸਮੇਂ ਦੇ ਵਿੱਚ। ਔਰ ਸਾਡੇ ਕੋਲੇ ਹੈ ਹੀ ਨਹੀਂ ਹੈ ਜੀ।
ਆਈਸ ਬਾਥ ਨੂੰ ਕਰਨਾ ਕੀ ਹੈ?
ਕੋਈ ਕੋਈ ਵੱਡਾ ਕਨਸੈਪਟ ਨਹੀਂ ਹੈ ਜੀ, ਉਹ ਇੱਕ ਟੱਬ ਚਾਹੀਦਾ ਤੇ ਪਰ ਅਵੇਲੇਬਲ ਹੀ ਨਹੀਂ ਹੈ ਜੀ।
ਨਹੀਂ।
ਬਰਫ਼ ਕਿੱਡੀ ਕੁ ਮਹਿੰਗੀ ਹੈ।
ਇੰਜਰੀ ਹੋ ਜੇ ਤਾਂ ਉਹੋ ਜਿਹੀਆਂ ਦਵਾਈਆਂ ਨਹੀਂ।
ਮੈਂ ਨਾ ਜੀ, ਇਸ ਟਾਈਮ ਸਭ ਤੋਂ ਜਿਹੜਾ ਵੱਡਾ ਰਿਕਵਰੀ ਜਿਹੜਾ ਕੋਈ ਸੋਰਸ ਹੈਗਾ, ਉਹ ਆਈਸ ਹੈ। ਆਈਸ ਬਾਥ ਕਹਿ ਲਓ, ਔਰ ਜੇ ਤੁਸੀਂ ਆਪਣੇ ਨੂੰ ਆਪ ਨੂੰ ਡੀਟੌਕਸ ਕਰਨਾ, ਜਿਵੇਂ ਹੋ ਗਿਆ ਜਕੂਜ਼ੀ ਵਗੈਰਾ ਹੋ ਗਿਆ, ਇੱਕ ਸਟੀਮ ਬਾਥ ਹੋ ਗਈ, ਆਪਣੇ ਕੋਲ ਅਵੇਲੇਬਲ ਹੀ ਨਹੀਂ ਹੈ ਇਹ ਚੀਜ਼ਾਂ ਜੀ।
ਫਿਜ਼ੀਓ ਤਾਂ ਠੀਕ ਹੋਣਗੇ?
ਫਿਜ਼ੀਓ ਇੱਕ ਇੱਕ ਸਾਡੇ ਕੋਲੇ ਫਿਜ਼ੀਓ ਜੀ, ਉਸੇ ਨੂੰ ਜਾ ਕੇ ਮੈਨੇਜਰ ਦਾ ਕੰਮ ਲੈ ਲੈਂਦੇ ਆ, ਉਸੇ ਤੋਂ ਹੀ ਫਿਜ਼ੀਓ ਦਾ ਕੰਮ ਲੈ ਲੈਂਦੇ ਆ। ਬਸ ਜੀ ਬਸ ਟਾਈਮ ਪਾਸ ਜਾਈਏ।